ਸਤਿ ਸ੍ਰੀ ਅਕਾਲ ਪੰਜਾਬੀਓ ਸਾਰਿਆਂ ਨੂੰ। ਬਾਈ ਹੁਣ ਇੱਕ ਅਪੀਲ ਕਰਨ ਜਾ ਰਹੇ ਹਾਂ ਜੋ ਕਿ ਪੰਜਾਬ ਵਾਸਤੇ ਸਾਰਿਆਂ ਨੂੰ ਆ ਬਾਈ। ਪਹਿਲਾ ਨੰਬਰ ਤਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਓ ਤੇ ਬਾਅਦ ਦੇ ਵਿੱਚ ਬਾਈ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਇੰਨੀ ਕੁ ਅਪੀਲ ਜ਼ਰੂਰ ਆ, ਕਿਉਂਕਿ ਪੰਜਾਬ ਵਾਸਤੇ ਜਿਹੜਾ ਬੰਦਾ ਯਾਰ, ਜਿਹੜਾ ਯੋਧਾ ਯਾਰ ਪੰਜਾਬ ਵਾਸਤੇ ਲੜਨ ਜਾ ਰਿਹਾ ਸੀ, ਉਹ ਯਾਰ ਬਹੁਤ ਵੱਡਾ ਯਾਰ ਰੱਬ ਨੇ ਵੀ ਧੋਖਾ ਕੀਤਾ, ਕਿਉਂਕਿ ਗਲੀ ਬੰਦ ਹੋਣ ਕਾਰਨ ਯਾਰ ਗ੍ਰਿਫਤਾਰ ਹੋ ਗਿਆ ਬੰਦਾ ਲੱਖਾ ਸਿੰਘ ਸਿਧਾਣਾ, ਜੋ ਕਿ ਯਾਰ ਕਾਲੇ ਪਾਣੀਆਂ ਦਾ ਮੁੱਦਾ ਲੈ ਕੇ ਉੱਥੇ ਪਹੁੰਚਣ ਨੂੰ ਜਾ ਰਹੇ ਸੀ। ਪਰ ਗੱਡੀ ਘੱਟੋ ਘੱਟ ਪੁਲਿਸ ਦੀ ਗਿਣਤੀ ਦੇ ਵਿੱਚ 7-8 ਗੱਡੀਆਂ ਸੀਗੀਆਂ, ਕਿਉਂਕਿ ਜਦੋਂ ਦੇਖਿਆ ਇਹਨਾਂ ਨੇ ਪਹਿਲਾਂ ਸ਼ੁਰੂ ਤੋਂ ਇੱਕ ਗੱਡੀ, ਫਿਰ ਦੋ, ਐਸੇ ਲੋਟ ਗੱਡੀਆਂ ਵਧੀਆਂ ਗਈਆਂ ਤੇ ਵੱਧਦੀਆਂ ਗਈਆਂ, ਵੱਧਦੀਆਂ ਗਈਆਂ। ਪਿੰਡ ਦੇ ਵਿੱਚ ਇੱਕ ਗਲੀ ਪੈਂਦੀ ਸੀ, ਬਾਈ ਨੇ ਤਾਂ ਕਿਹਾ ਸੀ ਵੀ ਸਿੱਧਾ ਲੰਘਾ ਦੇ, ਅੱਗੋਂ ਆਪਣਾ ਇੱਕ ਦੋ ਚਾਰ ਸਾਥੀ ਜਿਹੜੇ ਹੋਰ ਆ ਗਏ, ਪੰਜ ਛੇ ਜਣੇ ਸੀ ਗੱਡੀ ਦੇ ਵਿੱਚ, ਤੇ ਬਈ ਉਹ ਧੋਖਾ ਖਾ ਗਏ, ਕਿਉਂਕਿ ਮੂਹਰੋਂ ਗਲੀ ਬੰਦ ਸੀਗੀ ਤੇ ਨਹੀਂ ਕ੍ਰਾਸ ਹੁੰਦੀ ਸੀ, ਇਸ ਕਰਕੇ ਗ੍ਰਿਫਤਾਰ ਕੀਤੇ ਗਏ। ਪਰ ਜ਼ਿਆਦਾ ਗੱਲ ਜੋ ਚਰਚਾ ਵਾਲੀ ਆ, ਜੋ ਕਿ ਪੰਜਾਬ ਦੇ ਯਾਰ ਆਪਣੇ ਜੋ ਪੁਲਿਸ ਵਾਲੇ ਆ ਯਾਰ, ਇੰਨੀ ਨਾਇਨਸਾਫੀ, ਮੈਂ ਕਹਿਣਾ ਗੱਡੀ ਭੰਨ ਕੇ ਯਾਰ ਗ੍ਰਿਫਤਾਰ ਕੀਤਾ ਗਿਆ ਬੰਦਾ। ਉਹ ਯਾਰ ਲੋਕਾਂ ਨੂੰ ਸਾਹਮਣੇ ਜਿਹੜੇ ਪਿੰਡ ਦੇ ਲੋਕ ਸੀਗੇ, ਬਹੁਤ ਆਵਾਜ਼ਾਂ ਮਾਰੀਆਂ ਯਾਰ, ਕਿਸੇ ਦਾ ਬੂਹਾ ਹੀ ਨਹੀਂ ਖੁੱਲ੍ਹਿਆ ਯਾਰ, ਬਾਹਰ ਕਿਸੇ ਨੇ ਵੀ ਨਹੀਂ ਖੋਲ੍ਹਿਆ ਸਾਰੇ ਪਿੰਡ ਚੋਂ। ਲੁਧਿਆਣਾ ਦੇ ਕੋਲ ਲੱਗਦਾ ਹੈ ਪਿੰਡ, ਉੱਥੋਂ ਦੇ ਜ਼ਮੀਰ ਮਰਿਆ ਹੋਇਆ ਲੋਕਾਂ ਦਾ, ਤੇ ਖਾਸ ਕਰਕੇ ਆ ਪੰਜਾਬ ਦੀ ਪੁਲਿਸ ਨੂੰ ਕਹੂੰਗਾ ਮੈਂ, ਉਹਦੇ ਤਲੂਏ ਚੱਟਦੀ ਹੈ ਜਿਹੜੀ ਭੈਣ ਸੀਐਮ ਭਗਵੰਤ ਮਾਨ ਦੇ। ਯਾਰ ਤੁਹਾਡੀ ਡਿਊਟੀ ਹੈ ਯਾਰ, ਬੰਦੇ ਨੂੰ ਐਂ ਤਾਂ ਦੇਖ ਲਓ, ਤੁਸੀਂ ਵੀ ਇਨਸਾਨ ਆ ਵੀ ਯਾਰ ਬੰਦਾ ਹੁਣ ਸੁਧਰਿਆ ਹੋਇਆ ਯਾਰ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ, ਉਹਨੂੰ ਵੀ ਐਂ ਨਹੀਂ ਤੁਸੀਂ ਗ੍ਰਿਫਤਾਰ ਕਰ ਲਿਆ, ਗੱਡੀ ਭੰਨ ਕੇ ਯਾਰ, ਮੈਂ ਕਹਿਣਾ ਡਾਂਗਾਂ ਸੋਟੀਆਂ ਵਿੱਚ ਮਾਰ ਕੇ ਨਾ, ਡਾਂਗਾਂ ਮਾਰੀ ਜਾਂਦੇ ਸ਼ੀਸ਼ਿਆਂ ਦੇ ਵਿੱਚ, ਗੱਡੀ ਭੰਨ ਕੇ ਗ੍ਰਿਫਤਾਰ ਕੀਤਾ ਗਿਆ ਬੰਦਾ। ਪਰ ਇੰਨੀ ਕੁ ਗੱਲ ਹੈ, ਕਿੰਨੇ ਕੁ ਲੱਖਾਂ ਨੂੰ ਕਰਨਗੇ ਗ੍ਰਿਫਤਾਰ? ਹੁਣ ਬਾਈ ਜੋ ਅੱਜ ਦੀ ਅਪੀਲ ਆਪਣੇ ਛੋਟੇ ਛੋਟੇ ਬੱਚਿਆਂ ਤੱਕ, ਆਪਾਂ ਵੀਡੀਓ ਛੋਟੇ ਛੋਟੇ ਬੱਚਿਆਂ ਵਾਸਤੇ ਬਣਾ ਰਹੇ ਹਾਂ, ਜਿਹਨੂੰ ਕਿ ਕੈਂਸਰ ਹੋ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਟੀਬੀ, ਕੈਂਸਰ, ਫੇਫੜੇ ਖਰਾਬ ਹੋ ਰਹੇ ਆ, ਵੱਡਿਆਂ ਨੂੰ ਵੀ ਹੋ ਰਿਹਾ, ਛੋਟਿਆਂ ਦਾ ਛੱਡੋ, ਆਪਣੇ ਘਰਾਂ ਦੇ ਵਿੱਚ ਪਹੁੰਚਦਾ। ਹੁਣ ਪਹੁੰਚਦਾ ਕਿਵੇਂ ਆ? ਇਹ ਨਹਿਰਾਂ ਦੇ ਵਿੱਚ ਪਹਿਲਾਂ ਉੱਥੋਂ ਪਾਣੀ ਹੁੰਦਾ, ਨਹਿਰਾਂ ਦੇ ਵਿੱਚ ਮਿਲਾਵਟ ਹੁੰਦੀ ਆ, ਮਿਕਸ ਹੋ ਕੇ ਘਰਾਂ ਦੇ ਵਿੱਚ ਪਹੁੰਚਦਾ, ਵਾਟਰ ਬਾਕਸਾਂ ਦੇ ਵਿੱਚ ਰਾਹੀਂ ਜਾ ਕੇ, ਟੂਟੀਆਂ ਰਾਹੀਂ ਆ ਕੇ ਆਪਣੇ ਪੇਟ ਦੇ ਵਿੱਚ ਜਾਂਦਾ, ਜਿਹਦਾ ਕਰਕੇ ਕਿ ਆਪਾਂ ਨੂੰ ਬਿਮਾਰੀਆਂ ਬਣੀ ਜਾਂਦੀਆਂ। ਛੋਟੇ ਛੋਟੇ ਬੱਚਿਆਂ ਦੇ ਮੂੰਹਾਂ 'ਚ ਕੈਂਸਰ ਆ, ਜਿਵੇਂ ਬਾਈ ਨੇ ਲੱਖਾ ਸਿੰਘ ਸਿਧਾਣਾ ਨੇ ਦੱਸਿਆ। ਪਰ ਹੁਣ ਬਈ ਉਹ ਯੋਧੇ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜੇ। ਬਹੁਤ ਮੂਡ ਖਰਾਬ ਹੋਇਆ ਯਾਰ, ਆਵਾਜ਼ ਮਾਰੀ ਗਿਆ ਯਾਰ ਬਾਈ, ਕਹਿੰਦਾ ਉਹ ਬਾਈ ਉਹ ਸੁਣ ਲਓ, ਓਏ ਲੋਕੋ ਸੁਣ ਲਓ। ਉਹ ਯਾਰ ਬਾ ਲਾਹਨਤ ਆ ਯਾਰ ਆ ਮੈਨੂੰ ਖਾਸ ਕਰਕੇ ਤਾਂ ਪੰਜਾਬ ਪੁਲਿਸ ਵਾਲਿਆਂ ਤੇ ਆ ਯਾਰ ਲਾਹਨਤ ਉਹ ਤੁਹਾਡੀ ਨੂੰ ਯਾਰ। ਬਾਰੀ ਨੂੰ ਚੁੰਬੜਿਆ ਖੜਾ ਵੀ ਪੱਟੂਆਂ, ਤੇ ਜਦੋਂ ਬਾਰੀ ਨਹੀਂ ਖੁੱਲੀ, ਲੌਕ ਸੀ ਗੱਡੀ, ਤਾਂ ਸ਼ੀਸ਼ੇ ਭੰਨਤੇ। ਪਰ ਇੰਨੀ ਕੁ ਅਪੀਲ ਜ਼ਰੂਰ ਆ ਬਾਈ ਆਪਣੇ ਭਰਾਵਾਂ ਨੂੰ, ਕਿਉਂਕਿ ਹਰ ਵੀਡੀਓ ਨੂੰ ਤਾਂ ਨਹੀਂ ਕਹਿੰਦਾ ਮੈਂ ਸ਼ੇਅਰ ਕਰਿਆ ਕਰੋ, ਪਰ ਇਹ ਬਈ ਆਪਣੇ ਜੋ ਪੰਜਾਬ ਵਾਸਤੇ ਆ ਬਾਈ, ਜਿੱਥੇ ਤੱਕ ਵੀ ਜਾਂਦੀ ਆ ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਕਰ ਦਿਓ ਯਾਰ, ਗਰੁੱਪਾਂ 'ਚ ਪਾ ਦਿਓ, ਸੀਐਮ ਭਗਵੰਤ ਮਾਨ ਤੱਕ, ਬੁੱਚੜ ਤੱਕ ਪਹੁੰਚਾ ਦਿਓ ਮੇਰੀ ਵੀਡੀਓ, ਜਿਹੜੇ ਨੇ ਖੁਦ ਵਾਅਦੇ ਕਰੇ ਸੀ ਇਸ ਨਾਲੇ ਤੇ ਖੜ ਕੇ। ਤੁਸੀਂ ਵੀਡੀਓ ਕੱਢੋ ਇਹਦੀ ਪੁਰਾਣੀ, ਜਦੋਂ ਇਹਨੇ ਇੱਕ ਵਾਅਦਾ ਕਰਿਆ ਸੀ ਲੋਕਾਂ ਨਾਲ, ਵਾਅਦਾ ਵੀ ਕੀ ਕਰਿਆ ਸੀ ਇਹਨੇ? ਐਂ ਕਿਹਾ ਸੀ ਸਰਕਾਰ ਨੂੰ, ਉਦੋਂ ਇਹ ਖੁਦ ਕਿਹਾ ਸੀ, ਕਹਿੰਦਾ ਵੀ ਇਹ ਬੁੱਢਾ ਦਰਿਆ ਜੋ ਜਾਈ ਜਾਂਦਾ, ਇਹਦੇ 'ਚ ਗੰਦਾ ਪਾਣੀ ਪਾਇਆ ਗਿਆ, ਇਹ ਸਰਕਾਰਾਂ ਵਾਸਤੇ ਗਲਤ ਗੱਲ ਆ। ਖੁਦ ਇਹਦੇ ਬਿਆਨ ਆ, ਚੰਗੀ ਤਰ੍ਹਾਂ ਭਾਵੇਂ ਪਹਿਲਾਂ ਦੀ ਵੀਡੀਓ ਆ, ਪਰ ਇਹਦੇ ਖੁਦ ਦੇ ਬਿਆਨ ਆ ਉਹ, ਤੁਸੀਂ ਵੀ ਸੁਣ ਲਓ ਭਾਵੇਂ। ਇਹ ਖੁਦ ਉਹ ਬਿਆਨ ਆਪਦੇ ਮੂੰਹ ਚੋਂ ਕੱਢ ਕੇ ਹੁਣ ਮੁੱਕਰ ਰਿਹਾ ਭਾਵੇਂ, ਹੁਣ ਲੋਕਾਂ ਤੇ ਡਾਂਗਾਂ ਮਾਰੀ ਜਾਂਦਾ ਕਿਸਾਨਾਂ ਨਾਲ ਖਾਸ ਕਰਕੇ। ਯਾਰ ਮੈਨੂੰ ਇੰਨੀ ਕੁ ਅਪੀਲ ਆ ਆਪਣੇ ਸਿੱਖਾਂ ਨੂੰ, ਸਿੱਖਾਂ ਤੋਂ ਤਿਵਕਦੇ ਆਈ ਆ ਹਜੇ ਤੱਕ। ਮੈਂ ਕਹਿਣਾ ਆਪਣੇ ਪੰਜਾਬ 'ਚ ਸਿੱਖ ਨਾ ਹੋਣ ਨਾ, ਇਹ ਆਮ ਲੋਕਾਂ ਨੂੰ ਮਾਰ ਦੇਣ। ਇਹ ਸਿੱਖਾਂ ਤੋਂ ਤਿਵਕਦੇ ਆ। ਹੁਣ ਸਿੱਖਾਂ ਨਾਲ ਵੀ ਇੰਨਾ ਧੱਕਾ ਕਰੀ ਜਾਂਦੇ ਸੀ, ਬੱਸਾਂ ਦੇ ਵਿੱਚ ਧੱਕੇ ਨਾਲ ਵਾੜੀ ਜਾਂਦੇ ਸੀ। ਇੱਕ ਸਿੱਖ ਦੀ ਦਸਤਾਰ ਲਾਹੀ ਗਈ, ਜਦੋਂ ਉਹਨੇ ਕਹਿਤਾ ਥੱਲੇ ਉਤਰ ਕੇ ਵੀ ਦਸਤਾਰ ਤੁਸੀਂ ਲਾਹੀ ਹੈ ਮੇਰੀ, ਉਦੋਂ ਪਿੱਛੇ ਹਟ ਗਏ। ਇਹ ਡਰਦੇ ਵੀ ਆ, ਸਿੱਖਾਂ ਤੋਂ ਡਰਦੇ ਆ ਇਕੱਲੇ। ਪੰਜਾਬ ਪੁਲਿਸ ਆ, ਇਹਨੂੰ ਲਾਹਨਤ ਆ ਗਈ, ਨਾਮਰਦ ਹੋ ਚੁੱਕੇ ਇਹ ਸਾਰੇ ਜਿਹੜੇ। ਯਾਰ ਤੁਹਾਨੂੰ ਪਤਾ ਵੀ ਯਾਰ ਲੱਖਾ ਸਿਧਾਣੇ ਦੀ ਗੱਡੀ ਜਾਈ ਜਾਂਦੀ ਆ, ਚਲੋ ਮੰਨਦੇ ਆ, ਗ੍ਰਿਫਤਾਰ ਕਰੋ, ਕੋਈ ਤਰੀਕਾ ਹੁੰਦਾ ਗ੍ਰਿਫਤਾਰ ਕਰਨ ਦਾ। ਪਹਿਲਾ ਨੰਬਰ ਤਾਂ ਤੁਸੀਂ ਉੱਥੋਂ ਉਹਨੂੰ ਜਾਂਦੇ ਬੰਦੇ ਨੂੰ ਕਿਸੇ ਦਾ ਹੱਕ ਹੀ ਹੈ ਨਹੀਂ। ਸ਼ਾਂਤ ਤਰੀਕੇ ਨਾਲ ਜਾ ਰਿਹਾ ਸੀ ਬੰਦਾ ਜਿਹੜਾ ਕਿ ਇਹਨਾਂ ਨੇ ਗ੍ਰਿਫਤਾਰ ਕੀਤਾ, ਨਾ ਕਿ ਧਰਨਾ। ਆਪਾਂ ਆਪਦੀ ਆਵਾਜ਼ ਤਾਂ ਉਠਾ ਸਕਦੇ ਆ ਯਾਰ, ਬੋਲ ਸਕਦੇ ਆ ਯਾਰ। ਪੰਜਾਬ ਕਿਸੇ ਦਾ ਗੁਲਾਮ ਨਹੀਂ ਹੈਗਾ। ਪੰਜਾਬ ਆਜ਼ਾਦ ਹੋ ਚੁੱਕਿਆ ਸਾਡਾ, ਤੇ ਹਜੇ ਤੱਕ ਗੁਲਾਮੀ 'ਚ ਰੱਖਣ ਨੂੰ ਫਿਰਦੇ ਆ। ਤਾਂ ਕਰਕੇ ਉੱਠਦਾ ਬਈ, ਅੱਗ ਲੱਗ ਜਾਂਦੀ ਯਾਰ ਸੀਨੇ 'ਚ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਯਾਰ, ਵੀ ਚੱਕ ਕੇ AK-47 ਭੁੰਨਦੇ ਯਾਰ ਸਾਰਿਆਂ ਨੂੰ। ਮੈਨੂੰ ਐਂ ਲੱਗਦਾ ਜੇ ਸੰਤ ਜਰਨੈਲ ਸਿੰਘ ਦਾ ਟਾਈਮ ਹੁੰਦਾ ਨਾ, ਤਾਂ ਆਹ ਭਗਵੰਤ ਮਾਨ ਕੀ ਆ, ਲੰਡੂ ਕੀ ਪੁਲਿਸ ਵਾਲੇ, ਮੈਂ ਕਹਿਣਾ ਯਾਰ ਇਹਨਾਂ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਯਾਰ, ਵੀ ਕੱਲੇ ਨਾ ਕੱਲਾ ਆ ਜਾਓ, ਲੈ ਮੇਰੇ ਨਾਲ ਆਓ, ਭੈਣ ਦੀ ਲੰਨ ਦੇ ਦੂੰਗਾ ਮੈਂ। ਵੱਡੇ ਪੁਲਿਸ ਵਾਲੇ ਬਣੇ ਫਿਰਦੇ ਆ ਪੰਜਾਬ ਪੁਲਿਸ। ਮੇਰੀ ਇੰਨੀ ਕੁ ਅਪੀਲ ਆ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ ਭਰਾ ਬਣ ਕੇ ਯਾਰ ਗਰੁੱਪਾਂ ਦੇ ਵਿੱਚ। ਯਾਰ ਅੱਗ ਲੱਗ ਜਾਂਦੀ ਆ ਯਾਰ, ਗਾਲਾਂ ਕੱਢਦਾ ਮੈਂ ਤਾਂ, ਤਾਂ ਕਰਕੇ ਗੁੱਸੇ 'ਚ ਆ ਕੇ ਕੱਢਦੇ ਆ ਬਈ, ਪੰਜਾਬ ਪੁਲਿਸ ਨੂੰ ਵੀ ਕੱਢਦੇ ਆ, ਭਗਵੰਤ ਮਾਨ ਨੂੰ ਵੀ ਕੱਢਦੇ ਆ। ਯਾਰ ਐ ਥੋੜ੍ਹੀ ਹੁੰਦਾ ਬੰਦੇ ਨੂੰ ਯਾਰ ਘੇਰ ਲਿਆ ਯਾਰ, ਗੱਡੀ ਭੰਨ ਕੇ ਗ੍ਰਿਫਤਾਰ ਕੀਤਾ ਗਿਆ ਯਾਰ ਇਹਨਾਂ ਨੇ। ਤੁਹਾਡੇ ਬੱਚਿਆਂ ਦੇ ਘਰੇ ਜਾਂਦੇ ਨਹੀਂ ਪਾਣੀ? ਤੁਹਾਡੇ ਬੱਚੇ ਹੈ ਨਹੀਂ? ਤੁਸੀਂ ਵੀ ਪੀਂਦੇ ਆ, ਮਰਦੇ ਆ। ਜਾਂ ਤਾਂ ਫਿਰ ਪਾਣੀ ਪੀ ਕੇ ਮਰ ਜਾਓ, ਕਹਿ ਦਿਓ, ਕਬੂਲ ਕਰੋ ਵੀ ਹਾਂ ਸਾਨੂੰ ਸਹੀ ਆ। ਇੱਕ ਗਲਾਸ ਭਰ ਕੇ ਪੀ ਕੇ ਦਿਖਾਓ ਉਹ ਪਾਣੀ ਦਾ। ਯਾਰ ਐਡੀ ਵੱਡੀ ਯਾਰ, ਮੈਂ ਕਹਿਣਾ ਯਾਰ ਰੱਬ ਨੇ ਵੀ ਧੋਖਾ ਕੀਤਾ, ਉਹ ਗਲਤ ਗਲੀ 'ਚ ਵਾੜ ਬੈਠੇ, ਉਹ ਗਲੀ ਮੂਹਰੋਂ ਬੰਦ ਸੀ। ਜਿਹੜਾ ਅੱਗੋਂ ਚਲਾਉਂਦਾ ਸੀ, ਉਹਨੂੰ ਕਿਹਾ ਸੀ ਲੱਖੇ ਨੇ ਵੀ ਸਿੱਧੀ ਗਲੀ ਕੱਢ ਦੇ। ਉਹ ਤਾਂ ਯਾਰ ਜੋ ਹੋਣਾ ਹੁੰਦਾ, ਚੱਲ ਉਹ ਤਾਂ ਵਾਹਿਗੁਰੂ ਦੇ ਹੱਥ 'ਚ ਆ, ਪਰ ਇੰਨੀ ਕੁ ਅਪੀਲ ਆ, ਕਿੰਨੇ ਕੁ ਲੱਖਾਂ ਨੂੰ ਕਰਨਗੇ ਗ੍ਰਿਫਤਾਰ? ਇੱਥੇ ਤਾਂ ਲੱਖਾਂ ਲੱਖੇ ਖੜੇ ਹੋ ਜਾਣਗੇ। ਜੇ ਮੈਂ ਸੋਚਾਂ ਸਰਕਾਰ ਤੋਂ ਡਰਦਾ ਵੀ ਮੈਨੂੰ ਤਾਂ ਜੇਲ੍ਹ 'ਚ ਭੇਜ ਦੇਣਗੇ, ਮੈਂ ਕਿਉਂ ਖਿਲਾਫ ਪਾਵਾਂ? ਪਾਊਂਗਾ ਬਈ, ਲੱਖਾਂ ਮੀਡੀਆ ਵਾਲੇ ਆ ਜਿਹੜੇ ਪਾਉਂਦੇ ਹੈਗੇ, ਤਾਂ ਮੈਂ ਵੀ ਪਾਊਂਗਾ। ਗ੍ਰਿਫਤਾਰ ਕਰ ਸਕਦੇ ਹੋ ਤੁਸੀਂ, ਮੰਨਦੇ ਆ ਵੀ ਗ੍ਰਿਫਤਾਰ ਕਰ ਸਕਦੇ ਹੋ, ਪਰ ਕਰ ਕੀ ਸਕਦੇ ਹੋ? ਜੇਲ੍ਹ 'ਚ ਸੱਟੋਗੇ ਤੁਸੀਂ, ਜਿੱਥੇ ਪਹਿਲਾਂ ਵਾਲੇ ਸੱਟ ਰੱਖੇ ਆ ਪੰਜਾਬੀ ਸਾਡੇ।
ਇਸ ਕਰਕੇ ਬਈ ਸਾਰਿਆਂ ਨੂੰ ਅਪੀਲ ਆ, ਭਰਾਵਾਂ ਨੂੰ, ਪੰਜਾਬੀਆਂ ਨੂੰ ਵੀ ਬਈ ਖਾਸ ਕਰਕੇ ਆਪਣੇ ਭਰਾ ਤੇ ਲੱਖੇ ਤੇ ਮੈਂ ਵੀਡੀਓ ਬਣਾਈ ਹੈ, ਖਾਸ ਕਰਕੇ ਪੰਜਾਬ ਵਾਸਤੇ, ਛੋਟੇ ਛੋਟੇ ਬੱਚਿਆਂ ਵਾਸਤੇ ਇਹ ਵੀਡੀਓ ਮੈਂ ਪਹੁੰਚਾਉਣਾ ਚਾਹੁੰਦਾ ਜੀ, ਜੋ ਕਿ ਆਪਣੇ ਭੈਣਾਂ ਨੂੰ ਸਾਰਿਆਂ ਨੂੰ ਪਤਾ ਹੈ ਕਾਲੇ ਪਾਣੀਆਂ ਦਾ ਮੁੱਦਾ ਸਾਰੇ ਇੰਡੀਆ 'ਚ ਆਪਣੇ ਦੂਰ ਦੂਰ ਫੈਲ ਚੁੱਕੀਆਂ ਵੀਡੀਓ ਬਈ। ਤੇ ਭਰਾ ਬਣ ਕੇ ਮੇਰੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਯਾਰ, ਤਾਂ ਕਿ ਪਤਾ ਲੱਗੇ ਲੋਕਾਂ ਨੂੰ ਵੀ ਕਿੱਥੋਂ ਕਿੱਥੋਂ ਕੁ ਆਵਾਜ਼ ਉੱਠ ਰਹੀ ਆ। ਜੋ ਕਿ ਯਾਰ ਅੱਜ ਉਹ ਵੀ ਯਾਰ ਜਵਾਕਾਂ ਜੱਲਿਆਂ ਵਾਲਾ ਬੰਦਾ ਯਾਰ, ਉਹਦਾ ਵੀ ਪਰਿਵਾਰ ਆ, ਉਹਨੇ ਕੀ ਲੈਣਾ? ਲੱਖੇ ਦੇ ਘਰੇ ਨਹੀਂ ਇਹ ਪਾਣੀ ਪਹੁੰਚਦਾ, ਉਹ ਨਹੀਂ ਪੀਂਦਾ ਪਾਣੀ ਇਹ। ਜਿਹੜਾ ਲੋਕਾਂ ਦੀ ਆਵਾਜ਼ ਯਾਰ ਆਪਣੇ ਵਾਸਤੇ ਯਾਰ ਉਠਾ ਰਿਹਾ ਯਾਰ, ਲੋਕਾਂ ਵਾਸਤੇ ਯਾਰ। ਸਾਰਿਆਂ ਨੂੰ ਅਪੀਲ ਆ ਬਾਈ, ਇੰਨੀ ਕੁ ਗੱਲ ਜ਼ਰੂਰ ਕਵਾਂਗੇ ਆਪਣੇ ਭਰਾਵਾਂ ਨੂੰ ਵੀ ਦੇਖੋ, ਘਰਾਂ 'ਚ ਤਾਂ ਸਾਰਿਆਂ ਦੀ ਪਹੁੰਚਣਾ ਪਾਣੀ, ਇਕੱਲੇ ਲੱਖੇ ਦੀ ਯਾਰ ਗੱਲ ਥੋੜ੍ਹੀ ਸੀ। ਇਹਨਾਂ ਨੇ ਇਕੱਲੇ ਲੱਖੇ ਤੇ ਅੱਖ ਧਰ ਰੱਖੀ ਹੈ, ਸਾਰੇ ਜਿੰਨੇ ਵੀ ਲੀਡਰ ਆ ਗਏ ਵੀ ਉਹ ਲੰਘੂਗਾ ਤਾਂ ਉਹਦੇ ਤੇ ਘਰ ਤੋਂ ਲੈ ਕੇ ਸਾਰੇ ਉਹਦੇ ਤੇ ਇੱਕ ਡਿਟੇਲ ਸੀਗੀ ਇਹਨਾਂ ਕੋਲੇ ਵੀ ਇੱਥੋਂ ਇਸ ਟਾਈਮ ਲੰਘੂਗਾ, ਕਿਉਂਕਿ ਗ੍ਰਿਫਤਾਰ ਇੱਕੋ ਦਮ ਕਿਵੇਂ ਹੋ ਗਿਆ, ਗੱਡੀਆਂ ਦਾ ਘੇਰਾ ਕਿਵੇਂ ਪੈ ਗਿਆ, ਐਂ ਦੱਸੋ। ਸਰਕਾਰਾਂ ਦੀ ਚਾਲ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਜ਼ਰੂਰ ਕਰੋ। ਫਿਰ ਤੋਂ ਕਹਿਣੇ ਆ ਭੈਣਾਂ ਨੂੰ, ਭਰਾਵਾਂ ਨੂੰ ਬਾਈ, ਗਰੁੱਪਾਂ 'ਚ ਪਾ ਦਿਓ, ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਕੱਲ੍ਹ ਨੂੰ ਆਪਾਂ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ। ਧੰਨਵਾਦ।